ਅੱਜ ਹੈ ਦੋ ਹਜ਼ਾਰ ਚੌਵੀ ਦਾ ਆਖਰੀ ਦਿਨ, ਤਾਂ ਆਪਾਂ ਸਭ ਨੂੰ ਪੁੱਛਦੇ ਹਾਂ ਕਿ ਉਹਨਾਂ ਦਾ ਦੋ ਹਜ਼ਾਰ ਚੌਵੀ ਕਿੰਨੇ ਪਰਸੈਂਟ ਚੰਗਾ ਰਿਹਾ ਤੇ ਕਿੰਨੇ ਪਰਸੈਂਟ ਮਾੜਾ ਰਿਹਾ। ਚਲੋ ਚੱਲਦੇ ਹਾਂ। ਚਲੋ ਤਾਂ ਸਭ ਤੋਂ ਪਹਿਲਾਂ ਸਾਜਨ ਸਰ ਨੂੰ ਪੁੱਛਦੇ ਹਾਂ। ਸਾਜਨ ਸਰ, ਤੁਹਾਡਾ ਕਿੱਦਾਂ ਦਾ ਰਿਹਾ ਦੋ ਹਜ਼ਾਰ ਚੌਵੀ?
ਮੈਮ, ਮੇਰਾ ਅੱਸੀ ਪਰਸੈਂਟ ਬਹੁਤ ਵਧੀਆ ਰਿਹਾ ਤੇ ਵੀਹ ਪਰਸੈਂਟ ਥੋੜਾ ਬਹੁਤਾ ਆਉਂਦਾ ਹੀ ਰਹਿੰਦਾ ਜੀ।
ਅੱਗੇ ਮਨਪ੍ਰੀਤ ਮੈਮ, ਤੁਸੀਂ ਦੱਸੋ।
ਮੈਮ, ਮੇਰਾ ਨੱਬੇ ਪਰਸੈਂਟ ਵਧੀਆ ਸੀ, ਦਸ ਪਰਸੈਂਟ ਸਹੀ ਠੀਕ ਠਾਕ ਜਿਹਾ ਸੀਗਾ।
ਚਲੋ ਜੀ, ਅਮਨ ਮੈਮ, ਤੁਸੀਂ ਦੱਸੋ।
ਅੱਸੀ ਪਰਸੈਂਟ ਮਾੜਾ ਸੀ ਮੈਮ ਅਤੇ ਵੀਹ ਪਰਸੈਂਟ ਵਧੀਆ ਸੀ।
ਚਲੋ ਠੀਕ ਹੈ ਜੀ। ਅੱਗੇ ਰਸ਼ਵੀਰ ਮੈਮ, ਤੁਸੀਂ?
ਮੈਮ, ਸੱਤਰ ਪਰਸੈਂਟ ਸਹੀ ਸੀਗਾ ਤੇ ਤੀਹ ਕੁ ਪਰਸੈਂਟ ਗਲਤ ਸੀਗਾ।
ਠੀਕ ਹੈ। ਸੋਨੀਆ ਮੈਮ, ਤੁਸੀਂ ਦੱਸੋ।
ਮੈਮ, ਸੌ ਪਰਸੈਂਟ ਵਧੀਆ ਸੀ।
ਸੌ ਪਰਸੈਂਟ ਵਧੀਆ, ਬਹੁਤ ਵਧੀਆ ਗੱਲ ਹੈ। ਸਰ, ਤੁਸੀਂ ਦੱਸੋ।
ਮੈਮ, ਨੱਬੇ ਪਰਸੈਂਟ ਵਧੀਆ ਗਿਆ ਜੀ, ਦਸ ਕੁ ਪਰਸੈਂਟ ਠੀਕ।
ਕਿੰਨੇ ਪਰਸੈਂਟ ਵਧੀਆ ਰਿਹਾ ਤੁਹਾਡਾ ਦੋ ਹਜ਼ਾਰ ਚੌਵੀ?
ਪਚੱਤਰ ਪਰਸੈਂਟ ਵਧੀਆ ਰਿਹਾ ਤੇ ਪੱਚੀ ਪਰਸੈਂਟ ਬਹੁਤ ਖਰਾਬ।
ਹਾਂਜੀ ਸਰ, ਦੱਸੋ ਫਿਰ।
ਮੇਰਾ ਮੈਮ ਨੱਬੇ ਪਰਸੈਂਟ ਚੰਗਾ ਰਿਹਾ, ਦਸ ਪਰਸੈਂਟ ਥੋੜਾ ਜਿਹਾ ਠੀਕ ਠਾਕ ਰਿਹਾ।
ਠੀਕ ਹੈ। ਹਾਂਜੀ ਸਰ, ਤੁਸੀਂ ਦੱਸੋ।
ਮੈਮ, ਇਹ ਸਾਲ ਨੱਬੇ ਪਰਸੈਂਟ ਚੰਗਾ ਰਿਹਾ ਤੇ ਦਸ ਪਰਸੈਂਟ ਮਾੜਾ ਰਿਹਾ ਹੈਗਾ ਜੀ।
ਤੁਸੀਂ ਵੀ ਸਾਰੇ ਦੱਸੋ ਕਿ ਤੁਹਾਡਾ ਦੋ ਹਜ਼ਾਰ ਚੌਵੀ ਕਿੱਦਾਂ ਰਿਹਾ?